ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janam Sakhi ਬਾਬਾ ਬੁੱਢਾ ਜੀ, ਕਾਂਡ 22ਵਾਂ, ਬਾਬਾ ਜੀ ਦੇ ਆਖਰੀ ਦਿਨ ਅਤੇ ਸਰੀਰ ਛੱਡਣ ਦੀ ਸਾਖੀ। ਬਾਬਾ ਜੀ ਵੱਲੋਂ ਗੁਰੂ ਘਰ ਦੀ ਸੇਵਾ ਵਿੱਚ ਇੰਨਾ ਚਿਰ ਬਿਤਾਏ ਜਾਣ ਕਾਰਨ ਹੀ ਤਨ ਖੀਣ ਹੋਣ ਪਰ ਵੀ ਬਾਬਾ ਜੀ ਦੀ ਸੁਰਤ ਪੂਰੀ ਤਰ੍ਹਾਂ ਕਾਇਮ ਸੀ ਅਤੇ ਉਹਨਾਂ ਦੇ ਕਹੇ ਬਚਨ ਸੱਤ ਹੋ ਜਾਂਦੇ ਸਨ ਤੇ ਇਸ ਗੱਲ ਵਿੱਚ ਵੀ ਕੋਈ ਹੈਰਾਨੀ ਨਹੀਂ ਹੋ ਸਕਦੀ ਜੇ ਉਹਨਾਂ ਨੂੰ ਆਪਣੇ ਅੰਤ ਸਮੇਂ ਦਾ ਗਿਆਨ ਵੀ ਪਹਿਲਾਂ ਹੋ ਗਿਆ ਹੋਵੇ। ਜਦ ਬਾਬਾ ਜੀ ਨੂੰ ਆਪਣੇ ਅੰਤਲੇ ਸਮੇਂ ਦਾ ਗਿਆਨ ਹੋਇਆ, ਤਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੂਸਰੀ ਜੰਗ ਜਿੱਤਣ ਤੋਂ ਬਾਅਦ ਹੁਣ ਵਾਲੇ ਹਰਗੋਬਿੰਦਪੁਰ ਵਾਲੇ ਨਗਰ ਵਾਲੇ ਅਸਥਾਨ ਪਰ ਸਨ ਅਤੇ ਉੱਥੇ ਧਰਮਸ਼ਾਲਾ, ਮਸਜਿਦ ਤੇ ਮੰਦਰ ਬਣਵਾ ਕੇ ਸਭ ਧਰਮਾਂ ਨੂੰ ਸੱਦਾ ਦੇ ਰਹੇ ਸਨ ਕਿ ਆਓ ਇਸ ਨਵੇਂ ਨਗਰ ਵਿੱਚ ਰਲ ਮਿਲ ਵਸੀਏ ਤੇ ਪ੍ਰਭੂ ਦੀ ਭਗਤੀ ਕਰੀਏ ਤਾਂ ਕਿ ਸਾਰੇ ਦੁੱਖ ਤੇ ਕਲੇਸ਼ ਮਿਟ ਸਕਣ। ਆਪਣੇ ਅੰਤਲੇ ਸਮੇਂ ਬਾਬਾ ਜੀ ਨੇ ਆਪਣੇ ਸਭ ਤੋਂ ਛੋਟੇ ਪੁੱਤਰ ਭਾਈ ਭਾਨਾ ਜੀ ਨੂੰ ਆਪਣੇ ਪਾਸ ਸਦਵਾਇਆ ਤੇ ਉਹਨਾਂ ਨੂੰ ਦੱਸਿਆ ਕਿ ਮੇਰਾ ਆਖਰੀ ਵਕਤ ਆ ਪਹੁੰਚਾ ਹੈ, ਇਸ ਲਈ ਜਲਦੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ ਜਾਓ। ਜਾ ਕੇ ਗੁਰੂ ਜੀ ਨੂੰ ਕੀ ਕਹਾਂ? ਭਾਈ ਭਾਨਾ ਜੀ ਨੇ ਪੁੱਛਿਆ। ਤਾਂ ਉਹਨਾਂ ਨੂੰ ਕਹੋ ਕਿ ਜਿੰਨੀ ਵੀ ਜਲਦੀ ਹੋ ਸਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਮੈਂ ਕੇਵਲ ਉਹਨਾਂ ਦੇ ਦਰਸ਼ਨਾਂ ਲਈ ਹੀ ਸਵਾਸ ਰੋਕੀ ਬੈਠਾ ਹਾਂ। ਉਧਰ ਗੁਰੂ ਜੀ ਨੂੰ ਵੀ ਸੁਰਤ ਰਾਹੀਂ ਬਾਬਾ ਜੀ ਨੇ ਖਬਰ ਕਰ ਦਿੱਤੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਬਿਧੀ ਚੰਦ ਨੂੰ ਕਿਹਾ ਕਿ ਬਾਬਾ ਬੁੱਢਾ ਜੀ ਦਾ ਅੰਤਲਾ ਸਮਾਂ ਆ ਗਿਆ ਹੈ, ਉਹਨਾਂ ਸਾਨੂੰ ਸੁਰਤ ਰਾਹੀਂ ਖਬਰ ਦੇ ਦਿੱਤੀ ਹੈ ਤੇ ਦੁਨਿਆਵੀ ਤੌਰ ਪਰ ਉਹਨਾਂ ਵੱਲੋਂ ਭੇਜਿਆ ਉਹਨਾਂ ਦਾ ਛੋਟਾ ਸਾਹਿਬਜ਼ਾਦਾ ਭਾਈ ਭਾਨਾ ਵੀ ਪਹੁੰਚਣ ਵਾਲਾ ਹੈ, ਇਸ ਲਈ ਜਲਦੀ ਤੋਂ ਜਲਦੀ ਰਮਦਾਸ ਪੁੱਜਣ ਦੀ ਤਿਆਰੀ ਕਰੋ। ਭਾਈ ਬਿਧੀ ਚੰਦ ਵੱਲੋਂ ਸਭ ਤਿਆਰੀਆਂ ਮੁਕੰਮਲ ਕਰਵਾ ਦਿੱਤੀਆਂ ਗਈਆਂ। ਜਦ ਭਾਈ ਭਾਨਾ ਜੀ ਨੇ ਆ ਕੇ ਅਰਜ਼ ਕੀਤੀ ਤਾਂ ਗੁਰੂ ਜੀ ਨੇ ਫਰਮਾਇਆ, ਚਲੋ ਅਸੀਂ ਤਾਂ ਤੁਹਾਨੂੰ ਉਡੀਕ ਰਹੇ ਸਾਂ। ਭਾਈ ਭਾਨਾ ਜੀ ਨੇ ਗੁਰੂ ਜੀ ਦੀ ਵਡਿਆਈ ਕਰਦਿਆਂ ਕਿਹਾ, ਮਹਾਰਾਜ ਤੁਸੀਂ ਧੰਨ ਹੋ, ਦਿਲ ਦੀਆਂ ਜਾਣਨ ਵਾਲੇ ਹੋ, ਸਿੱਖਾਂ ਦੀਆਂ ਆਸਾਂ ਤੇ ਖਾਹਿਸ਼ਾਂ ਪੂਰੀਆਂ ਕਰਨ ਵਾਲੇ ਹੋ। ਚਲੋ ਜਲਦੀ, ਕਿਤੇ ਬਾਬਾ ਜੀ ਤੁਹਾਨੂੰ ਉਡੀਕਦੇ ਹੀ ਨਾ ਚਲੇ ਜਾਣ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਬਿਧੀ ਚੰਦ ਵਰਗੇ ਕੁਝ ਸੇਵਕਾਂ ਤੇ ਭਾਈ ਭਾਨਾ ਜੀ ਨੂੰ ਨਾਲ ਲਿਆ ਤੇ ਰਮਦਾਸ ਜਾ ਪਹੁੰਚੇ। ਜਦ ਗੁਰੂ ਜੀ ਸਾਹਮਣੇ ਪੁੱਜੇ ਤਾਂ ਬਾਬਾ ਜੀ ਨੇ ਅੱਖਾਂ ਮੀਟੀਆਂ ਹੋਈਆਂ ਸਨ। ਸਤਿਗੁਰਾਂ ਬੜੀ ਮਿੱਠੀ ਤੇ ਨਿਮਰ ਆਵਾਜ਼ ਵਿੱਚ ਕਿਹਾ, ਬਾਬਾ ਜੀ ਅੱਖਾਂ ਖੋਲੋ, ਅਸੀਂ ਆ ਗਏ ਹਾਂ।
ਅੱਛਾ, ਚੰਗਾ ਕੀਤਾ ਤੁਸੀਂ ਆ ਗਏ ਹੋ। ਆਉਂਦੇ ਵੀ ਕਿਉਂ ਨਾ? ਆਖਰ ਸਿੱਖਾਂ ਦੀ ਸਾਰ ਗੁਰੂ ਨਹੀਂ ਤਾਂ ਹੋਰ ਕੌਣ ਲਏਗਾ? ਮੈਨੂੰ ਤਾਂ ਤੁਹਾਡੇ ਵਿੱਚ ਇਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਤੱਖ ਦਰਸ਼ਨ ਹੋ ਰਹੇ ਹਨ। ਇਸ ਕਰਕੇ ਕਿਰਪਾ ਪੂਰਵਕ ਜਲਦੀ ਕਰੋ, ਆਪਣੇ ਚਰਨ ਮੇਰੀ ਛਾਤੀ ਅਤੇ ਸਿਰ ਨਾਲ ਛੁਆਓ। ਇਹ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ, ਮਹਾਰਾਜ, ਤੁਹਾਨੂੰ ਤਾਂ ਅਸੀਂ ਨਮਸਕਾਰ ਕਰਨੀ ਹੈ, ਤੁਸੀਂ ਕੀ ਕਹੀ ਜਾ ਰਹੇ ਹੋ? ਨਹੀਂ, ਤੁਸੀਂ ਗੁਰਗੱਦੀ ਪਰ ਹੋ ਤੇ ਗੁਰੂ ਨਾਨਕ ਦਾ ਰੂਪ ਹੋ। ਤੁਸੀਂ ਗੁਰੂ ਹੋ, ਸਰਬ ਕਲਾ ਸਮਰੱਥ ਹੋ। ਤੁਹਾਡੇ ਆਸਰੇ ਹੀ ਇਸ ਗਰੀਬ ਤੇ ਉਚਤ ਜਿਹੇ ਕਿਸਾਨ ਨੇ ਇੰਨੀ ਸ਼ੋਹਰਤ ਤੇ ਵਡਿਆਈ ਹਾਸਲ ਕੀਤੀ। ਤੁਹਾਡੇ ਆਸਰੇ ਹੀ ਚੰਗਾ ਮੰਦਾ ਜੀਵਨ ਬਤੀਤ ਕੀਤਾ। ਹੁਣ ਵੀ ਮੈਂ ਤੁਹਾਡੇ ਚਰਨ ਛੂਹੇ ਬਗੈਰ ਨਹੀਂ ਰਹਿ ਸਕਦਾ। ਜਲਦੀ ਕਰੋ ਮਾਲਕ, ਜਲਦੀ ਕਰੋ। ਬਾਬਾ ਜੀ ਦੇ ਲਹਿਜ਼ੇ ਵਿੱਚ ਕਾਹਲੀ ਅਤੇ ਤਰਲਾ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗੱਲ ਮੰਨਣੀ ਪਈ। ਉਹਨਾਂ ਆਪਣਾ ਪੈਰ ਅੱਗੇ ਕੀਤਾ। ਬਾਬਾ ਜੀ ਦੇ ਵੀ ਹੱਥਾਂ ਨੇ ਹਰਕਤ ਕੀਤੀ ਅਤੇ ਗੁਰੂ ਚਰਨ ਨੂੰ ਆਪਣੀ ਛਾਤੀ ਨਾਲ ਘੁੱਟ ਲਿਆ। ਦੂਸਰੇ ਪਲ ਹੀ ਬਾਬਾ ਜੀ ਦਾ ਸਾਹ ਸੱਤ ਤੇ ਆਤਮਾ ਰਹਿਤ ਸਰੀਰ ਹੀ ਉੱਥੇ ਸੀ। ਬਾਬਾ ਜੀ ਦੀ ਆਤਮਾ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਇੱਕਮਿੱਕ ਹੋ ਚੁੱਕੀ ਸੀ। ਬਾਬਾ ਜੀ ਵੱਡੇ ਪਰਿਵਾਰ ਵਾਲੇ ਸਨ। ਉਹਨਾਂ ਦੀ ਅਰਥੀ ਸ਼ਾਨ ਨਾਲ ਉਠਾਈ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਖੁਦ ਉਹਨਾਂ ਦੀ ਅਰਥੀ ਨੂੰ ਮੋਢਾ ਦਿੱਤਾ ਗਿਆ। ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਕੁਝ ਦਿਨ ਉੱਥੇ ਰਮਦਾਸ ਹੀ ਟਿਕ ਕੇ ਬਾਬਾ ਜੀ ਦੇ ਸਾਰੇ ਅੰਤਿਮ ਸੰਸਕਾਰ ਆਪਣੇ ਹੱਥੀਂ ਕੀਤੇ। ਅਜਿਹਾ ਮਾਨ ਬਹੁਤ ਘੱਟ ਸਿੱਖਾਂ ਨੂੰ ਪ੍ਰਾਪਤ ਹੋਇਆ ਪ੍ਰਤੀਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।